ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਜਿਸ ਤਰ੍ਹਾਂ ਕਿ ਗੁਰਬਾਣੀ ਗੁਰੂ ਦਾ ਫਰਮਾਨ ਹੈ, ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਮਹਾਰਾਜ ਸਮਝਾਉਣਾ ਕਰਦੇ ਹਨ ਕਿ ਇਹ ਜਿਹੜੀ ਖੇਡ ਆ, ਇਹ ਆਉਣ ਜਾਣ ਦੀ ਹੈ। ਤੇ ਇਸ ਆਉਣ ਜਾਣ ਦੀ ਖੇਡ ਦੇ ਵਿੱਚ ਅਸੀਂ ਸਾਰੇ ਜਾਣੂ ਹੀ ਹਾਂ ਕਿ ਸਵੇਰੇ ਸਾਨੂੰ ਸਰੀਰਕ ਰੂਪੀ ਗਰਾਊਂਡ 'ਚ ਉਤਾਰਿਆ ਜਾਂਦਾ ਤੇ ਰਾਤ ਨੂੰ ਫਿਰ ਲੈ ਜਾਇਆ ਜਾਂਦਾ। ਫਿਰ ਅਗਲਾ ਦਿਨ ਹੁੰਦਾ ਹੈ, ਸਾਡੇ ਸਵਾਸ ਬੈਲੈਂਸ ਹੁੰਦੇ ਆ ਜੇ, ਤੇ ਫਿਰ ਸਾਨੂੰ ਉਤਾਰ ਦਿੱਤਾ ਜਾਂਦਾ, ਫਿਰ ਰਾਤ ਨੂੰ ਲੈ ਜਾਇਆ ਜਾਂਦਾ। ਇਹ ਇਸ ਤਰ੍ਹਾਂ ਕਰਕੇ ਖੇਡ ਚੱਲ ਰਹੀ ਹੈ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਸਾਰਾ ਜਗਤ ਇਸ ਤਰੀਕੇ ਨਾਲ ਖੇਡ ਰਿਹਾ। ਇਹ ਕੋਈ ਵੀ ਖੇਡ ਆ, ਉਹਦਾ ਇੱਕ ਸਮਾਂ ਹੁੰਦਾ ਵਾ, ਇੱਕ ਟਾਈਮ ਪੀਰੀਅਡ ਹੁੰਦਾ। ਹੁਣ ਇਹ ਜਿਹੜੀ ਖੇਡ ਆ, ਇਹਦਾ ਵੀ ਇੱਕ ਟਾਈਮ ਪੀਰੀਅਡ ਹੈ। ਉਹ ਕਿਸੇ ਨੂੰ ਕਿੰਨਾ ਸਮਾਂ ਦਿੱਤਾ ਗਿਆ, ਕਿਸੇ ਨੂੰ ਕਿੰਨਾ ਦਿੱਤਾ ਗਿਆ, ਸਾਰੇ ਮਰਨਾ ਲਿਖਾ ਕੇ ਆਏ ਆ। ਇਹ ਜਿਹੜੇ ਸਵਾਸ ਆ, ਇਹ ਮਹਾਰਾਜ ਕਹਿੰਦੇ ਨੇ, ਮਰਨ ਲਿਖਾਏ ਮੰਡਲ ਮੈਂ ਆਏ, ਜੀਵਨ ਸਾਜੈ ਮਾਈ। ਹੁਣ ਇਧਰਲੇ ਬੰਨੇ ਜਿਹੜੇ ਸਵਾਸ ਨੇ, ਇਹ ਮਹਾਰਾਜ ਕਹਿੰਦੇ ਇਹ ਸਾਨੂੰ ਗਿਣਤੀ ਦਾ ਸਮਾਂ ਦਿੱਤਾ ਜਾਂਦਾ। ਸਵਾਸਾਂ ਦਾ ਧਨ ਆ ਜਿਹੜਾ, ਇਹ ਗਿਣਤੀ ਦਾ ਦਿੱਤਾ ਜਾਂਦਾ, ਗਿਣ ਕੇ ਦਿੱਤਾ ਜਾਂਦਾ ਮਾਲਕ ਵੱਲੋਂ। ਉਹ ਲਿਖਿਆ ਬਕਾਇਦਾ ਗੁਰਬਾਣੀ 'ਚ ਲਿਖ ਕੇ ਸਾਨੂੰ ਗਿਆਨ ਦਿੱਤਾ। ਤੇ ਕੀ ਸਮਝਾਉਣਾ ਕਰਦੇ, ਕਹਿੰਦੇ ਗਣ ਘਾਲੇ ਸਭ ਦਿਵਸ ਸਾਸ ਦਿਨ ਤੇ ਸਾਹ। ਦਿਨ ਤੇ ਸਾਹ ਕੀ ਦੱਸ ਰਹੇ ਆ? ਗਣ ਘਾਲੇ ਸਭ ਦਿਵਸ ਸਾਸ, ਨਹਿ ਬੜਨ ਘਟਨ ਤਿਲ ਸਾਰ। ਤਿਲ ਦੇ ਦਾਣੇ ਜਿੰਨੇ ਨਾ ਵਧਣੇ ਨਾ ਘਟਣੇ। ਕਹਿੰਦੇ ਇਹ ਵਧਣੇ ਘਟਣੇ ਨਹੀਂ। ਤੇ ਤਾਂ ਮਹਾਰਾਜ ਕਹਿ ਰਹੇ ਆ, ਔਧ ਘਟੈ ਦਿਨਸਰੈ ਨਾਰੇ। ਮਨ ਨੂੰ ਕਹਿ ਰਹੇ ਆ, ਕਹਿੰਦੇ ਮਨ ਗੁਰ ਮਿਲ ਕਾਜ ਸਵਾਰੇ। ਕਹਿੰਦੇ ਕਾਜ ਸਵਾਰ ਲਾ ਆਪਣਾ। ਇਹੋ ਸੰਸਾਰ ਬੇਕਾਰ ਸੰਸੇ ਮੈਂ, ਸੰਸਾਰ ਬੇਕਾਰ ਦੇ ਸੰਸਿਆਂ 'ਚ ਤੁਰਿਆ ਫਿਰਿਆ, ਤੂੰ ਸੰਸਾਰ ਦੀ ਰੀਸ ਨਾ ਕਰੀਂ। ਤਰਿਓ ਬ੍ਰਹਮ ਗਿਆਨੀ, ਜਿਸੈ ਜਗਾਏ ਭੀ ਆਵੈ ਇਹੋ ਰਸ, ਅਕਥ ਕਥਾ ਤਿਨ ਜਾਨੀ। ਜਿਨ੍ਹਾਂ ਨੂੰ ਮਾਲਕ ਨੇ ਜਗਾਤਾ, ਉਹਨਾਂ ਨੇ ਅਕਥ ਕਥਾ ਨੂੰ ਜਾਣ ਲਿਆ। ਵਿਛੋੜੇ ਤੋਂ ਲੈ ਕੇ ਮਿਲਾਪ ਤੱਕ ਦੀ ਕਹਾਣੀ ਨੂੰ, ਰਾਜੇ ਰਾਮ ਦੀ ਕਹਾਣੀ ਨੂੰ। ਕਹਿੰਦੇ ਨਾ, ਜਾਨੀ ਜਾਨੀ ਰੇ ਰਾਜਾ ਰਾਮ ਕੀ ਕਹਾਣੀ। ਇਹ ਜਿਹੜੀ ਸਾਡੇ ਦੋਵਾਂ 'ਚ ਕਹਾਣੀ ਚੱਲ ਰਹੀ ਨਾ, ਇਹ ਮਾਲਕ ਦੇ ਤੇ ਸਾਡੇ 'ਚ। ਰਾਜਾ ਇੱਥੇ ਮਨ ਨੂੰ ਕਹਿਤਾ, ਕਾਇਆ ਨਗਰੀ ਇਹ ਮਨ ਰਾਜਾ, ਪੰਚ ਵਸੇ ਵਿਚਾਰੀ, ਸ਼ਬਦ ਰਵੇ ਆਸਨ ਕਰ ਰਾਜਾ, ਅਦਲ ਕਰੇ ਗੁਣਕਾਰੀ। ਤੇ ਰਾਮ ਇੱਥੇ ਮਾਲਕ ਨੂੰ ਕਹਿਤਾ। ਇਹ ਕਹਿੰਦੇ ਮੈਂ ਸਮਝ ਗਿਆ ਇਹ ਕਹਾਣੀ ਨੂੰ, ਇਹ ਜਿਹੜੀ ਕਹਾਣੀ ਸਾਡੇ ਦੋਵਾਂ 'ਚ ਚੱਲ ਰਹੀ ਹੈ ਨਾ, ਕਹਿੰਦੇ ਮੈਂ ਜਾਣ ਲਈ ਹੈ।
ਤੇ ਉਹ ਕਹਾਣੀ ਕਿੱਦਾਂ ਜਾਣੀ? ਉਹ ਕਹਾਣੀ ਦਾ ਗਿਆਨ ਕਿੱਦਾਂ ਹੋਇਆ? ਉਹ ਅਨਹਦ ਧੁਨ ਨਾਲ ਜੁੜ ਕੇ। ਕਹਿੰਦੇ ਗਿਆਨ ਧਿਆਨ ਧੁਨ ਜਾਣੀਐ, ਅਕਥ ਕਹਾਵੈ ਸੋਇ। ਕਹਿੰਦੇ ਉਹ ਅੰਦਰੋਂ ਧੁਨ ਨੂੰ ਫੜ ਲਿਆ, ਜਿਹੜੀ ਧੁਨ ਨਾਲ ਨੇੜਤਾ ਪੈਦਾ ਕੀਤਿਆਂ ਜੋ ਸਾਡਾ ਨਿਜ ਪਦ ਤੇ ਧਿਆਨ ਲੱਗ ਗਿਆ, ਨਿਜ ਪਦ ਤੇ ਜਿਉਂ ਹੀ ਧਿਆਨ ਲੱਗਾ ਤਾਂ ਸਾਨੂੰ ਬ੍ਰਹਮ ਗਿਆਨ ਹੋ ਗਿਆ। ਕਹਿੰਦੇ ਨਿਜ ਪਦ ਉੱਪਰ ਲਾਗੋ ਧਿਆਨ, ਰਾਜਾ ਰਾਮ ਨਾਮ ਮੋਰਾ ਬ੍ਰਹਮ ਗਿਆਨ। ਹੁਣ ਦੇਖੋ ਗੁਰਮੁਖੋ, ਅਸੀਂ ਗੱਲ ਕਰ ਰਹੇ ਹਾਂ ਵੀ ਸਵਾਸਾਂ ਦੀ, ਸਵਾਸ ਗਿਣਤੀ ਦੇ ਆ। ਤੇ ਇਹ ਸਵਾਸਾਂ ਦੇ ਰਹਿੰਦਿਆਂ ਰਹਿੰਦਿਆਂ ਅਸੀਂ ਜੋ ਸਾਡਾ ਮਕਸਦ ਆ, ਜੋ ਮਨੋਰਥ ਆ ਸਾਡਾ ਪ੍ਰਭੂ ਮਿਲਾਪ, ਅਸੀਂ ਉਹ ਕਰਨਾ। ਪਰ ਇੱਕ ਕਿਸੇ ਵੀ ਜੀਵ ਨਾਲ ਜੇ ਗੱਲ ਕੀਤੀ ਜਾਏ ਨਾ ਵੀ ਅਸੀਂ ਮਾਲਕ ਨੂੰ ਮਿਲਣਾ, ਪ੍ਰਭੂ ਮਿਲਾਪ ਲਈ ਮਨੁੱਖਾ ਦੇਹਰੀ ਮਿਲੀ ਆ, ਤੇ ਉਹ ਇੱਕ ਜੀਵ ਜਿਹਨੂੰ ਬੜਾ ਅਜੀਬ ਜਿਹਾ ਲੈਂਦਾ ਵੀ ਮਾਲਕ ਨੂੰ ਮਿਲਣਾ ਕੋਈ ਮਜ਼ਾਕ ਆ, ਕਹਿੰਦਾ ਵੀ ਮਾਲਕ ਨੂੰ ਕਿਤੇ ਇੱਕ ਯੁੱਗ 'ਚ ਮਿਲਿਆ ਜਾਂਦਾ, ਕਈ ਯੁੱਗ ਲੱਗ ਜਾਂਦੇ ਆ। ਕਹਿੰਦੇ ਵੀ ਮਾਲਕ ਨੂੰ ਮਿਲਣਾ ਕਿਤੇ ਇੰਨਾ ਸੌਖਾ ਥੋੜਾ, ਏਦਾਂ ਦੀਆਂ ਗੱਲਾਂ ਬਣਾਏਗਾ। ਜਦ ਕਿ ਉਹ ਵਿਚਾਰਦਾ ਨਹੀਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਵੀ ਤੈਨੂੰ ਵਾਰੀ ਇਸੇ ਕੰਮ ਲਈ ਮਿਲੀ, ਮਹਾਰਾਜ ਕਹਿੰਦੇ ਵੀ ਤੂੰ ਇਹਨੂੰ ਅਜੀਬ ਜਿਹਾ ਕਿਉਂ ਲੈਣਾ ਗੱਲ ਨੂੰ, ਵੀ ਮਾਲਕ ਨੂੰ ਮਿਲਣਾ, ਜਦੋਂ ਕੋਈ ਕਹਿ ਦਿੰਦਾ। ਕਹਿੰਦੇ ਮਿਲੀ ਤੈਨੂੰ ਇਸੇ ਕੰਮ ਲਈ, ਜਿਹੜਾ ਤੂੰ ਕੰਮ ਕਰਦਾ ਫਿਰਦਾ ਵਾ, ਜਿਹੜੇ ਚੱਕਰਾਂ 'ਚ ਪਿਆ ਵਾ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿੰਦੇ ਜਪੋ ਤਾਂ ਏਕੋ ਨਾਮਾ, ਅਵਰ ਨਿਰਫਲ ਕਾਮਾ। ਭਾਵ ਕਿ ਜਿਹੜੇ ਅਸੀਂ ਕਰਮ ਕਰਦੇ ਹਾਂ, ਉਹ ਤਨ ਦੇ ਕੰਮ ਆ ਸਕਦੇ ਆ ਦੁਨਿਆਵੀ, ਮਨ ਦੇ ਨਹੀਂ ਆ ਸਕਦੇ। ਜੇ ਮਨ ਦਾ ਕਰਮ ਕਰਾਂਗੇ, ਉਹ ਮਨ ਨੂੰ ਸਹੂਲਤ ਦੇਗਾ। ਮਨ ਲਈ ਦਿਹਾੜੀ ਕਰਾਂਗੇ, ਮਨ ਨੂੰ ਫੈਸਿਲਿਟੀ ਮਿਲੇਗੀ। ਤਨ ਨੂੰ ਕਰਦੇ ਆ, ਤਨ ਦੀ ਦਿਹਾੜੀ, ਤਨ ਦਾ ਜਿਹੜਾ ਬਾਹਰ ਧਨ ਕਮਾਉਂਦੇ, ਉਹ ਤਨ ਨੂੰ ਫੈਸਿਲਿਟੀ ਦੇ ਸਕਦੇ ਆ। ਮੰਨ ਲਓ ਤਨ ਨੂੰ ਫੈਸਿਲਿਟੀ ਦੇ ਲਈ, ਜੇ ਮਨ ਤਨ ਦੇ ਵਿੱਚ ਬੈਠਾ ਦੁਖੀ ਹੈ ਤਾਂ ਕੀ ਕਰ ਲਾਂਗੇ ਉੱਥੇ? ਤਾਂ ਹੀ ਤਾਂ ਮਹਾਰਾਜ ਨੇ ਕਿਹਾ, ਵੱਡੇ ਵੱਡੇ ਜੋ ਦੀਸੇ ਲੋਕ, ਤਿਨ ਕੋ ਵਿਆਪੇ ਚਿੰਤਾ ਰੋਗ। ਕਹਿੰਦੇ ਕੌਣ ਵੱਡਾ, ਮਾਇਆ, ਵਡਿਆਈ? ਕਹਿੰਦੇ ਨਹੀਂ ਨਹੀਂ, ਸੋ ਵੱਡਾ ਜਿਤ ਰਾਮ ਲਿਵ ਲਾਈ। ਤੇ ਹੁਣ ਮਹਾਰਾਜ ਕਹਿੰਦੇ ਵੀ ਦੇਖ, ਤੈਨੂੰ ਮੈਂ ਵੈਲਿਡਿਟੀ ਦਿੱਤੀ ਆ, ਸਮਾਂ ਦਿੱਤਾ, ਮੈਂ ਤੈਨੂੰ ਕੋਲ ਪੁੱਛਣਾ ਵਾ ਵੀ ਹੁਣ ਤੇ ਮੈਂ ਤੈਨੂੰ ਭੇਜ ਦਿੱਤਾ ਵਾ, ਤੂੰ ਵਾਪਸ ਨਹੀਂ ਆ ਰਿਹਾ। ਮੈਂ ਤੈਨੂੰ ਆਵਾਜ਼ਾਂ ਵੀ ਦੇ ਰਿਹਾ, ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਘਰ ਆ ਜਾ। ਕਹਿੰਦੇ ਵੀ ਹੁਣ ਤੂੰ ਦਰ ਦੇ ਅੱਗੋਂ ਦੀ ਲੰਘੀ ਜਾਂਦਾ ਵਾ, ਹੁਣ ਤੂੰ ਘਰ ਨਹੀਂ ਆ ਰਿਹਾ, ਤੇ ਅੰਤ ਸਮੇਂ ਕਵੇਂ ਵੀ ਮੈਨੂੰ ਦਰਗਾਹ 'ਚ ਜਗ੍ਹਾ ਮਿਲ ਜੇ, ਦਰਗਾਹ 'ਚ ਜਗ੍ਹਾ ਨਹੀਂ ਮਿਲਣੀ ਫਿਰ ਤੈਨੂੰ। ਹੁਣ ਤੂੰ ਦੇਖ ਲੈ ਕੀ ਕਰਨਾ ਵਾ। ਤੇ ਮਹਾਰਾਜ ਕਹਿੰਦੇ, ਮਨਮੁਖ ਹੰਕਾਰੀ ਮਹਿਲ ਨਾ ਜਾਣੇ, ਖਿਨ ਆਗੇ ਖਿਨ ਪੀਛੇ, ਸਦਾ ਬੁਲਾਈਏ ਮਹਿਲ ਨਾ ਆਵੇ, ਕਿਉ ਕਰ ਦਰਗਹਿ ਸੀਜੇ। ਤੈਨੂੰ ਸਦਾ ਬੁਲਾ ਰਿਹਾ, ਓ ਘਰ ਆ ਜਾ, ਓਏ ਘਰ ਆ ਜਾ, ਤੂੰ ਆਉਂਦਾ ਹੀ ਨਹੀਂ ਆ। ਮੈਂ ਤੈਨੂੰ ਇੱਥੋਂ ਤੱਕ ਕਹਿ ਰਿਹਾ ਵਾਂ ਵੀ ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ, ਬਾਦਸ਼ਾਹ ਸਾਹਿਬ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ। ਤੂੰ ਨਿਰਭਉ ਹੋ ਕੇ ਭਜਨ ਕਰ, ਤੂੰ ਡਰ ਕਿਉਂ ਰਿਹਾ ਵਾ? ਤੂੰ ਫੁਰ ਅਵਸਥਾ 'ਚ ਬਹਿ, ਤੂੰ ਮੰਨਦਾ ਨਹੀਂ ਮੇਰੀ।
ਤੂੰ ਘਰ ਹੀ ਨਹੀਂ ਰਹਿੰਦਾ ਆਪਣੇ, ਘਰੋਂ ਬਾਹਰ ਨਿਕਲ ਜਾਂਦਾ। ਘਰ ਰਹੋ ਰੇ ਮਨ ਮੁਗਧ ਇਆਣੇ, ਨਿਆਣਿਆਂ ਵਾਲਾ ਕੰਮ ਨਾ ਕਰ, ਨਾਮ ਜਪੋ ਅੰਤਰਗਤ ਧਿਆਨੇ, ਘਰ ਆ ਜਾ ਕਹਿੰਦੇ। ਪਰ ਮਨ ਸਾਡਾ ਜਾਂਦਾ ਹੀ ਨਹੀਂ ਘਰ, ਜਿਉਂ ਨਿਕਲਿਆ ਆ ਚੌਥਾ ਯੁੱਗ ਹੋ ਗਿਆ। ਤੇ ਮਹਾਰਾਜ ਕਹਿੰਦੇ ਭੁੱਲ ਗਿਆ। ਤੇ ਮਹਾਰਾਜ ਨੇ ਵੇਖੋ ਫਿਰ ਇਹ ਵੀ ਦੱਸਿਆ, ਕਹਿੰਦੇ ਸਾਹਿਬੁ ਲੇਖਾ ਮੰਗਸੀ ਦੁਨੀਆ ਦੇਖਿ ਨ ਭੂਲੁ। ਕਹਿੰਦੇ ਦੁਨੀਆ ਨੂੰ ਵੇਖ ਕੇ ਨਾ ਭੁੱਲ ਜਾ, ਉਹਨੇ ਤੇਰੇ ਕੋਲ ਲੇਖਾ ਮੰਗਣਾ ਹੀ ਹੈ ਸਵਾਸਾਂ ਦਾ। ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ, ਉਹਨੇ ਵਹੀ ਖਾਤੇ ਖੋਲ੍ਹ ਲੈਣੇ ਤੇਰੇ, ਵੀ ਦੱਸ ਕਿੱਥੇ ਖਰਚੇ ਆ। ਤਾਂ ਹੀ ਕਹਿੰਦੇ ਨੇ ਐਸਾ ਕੰਮ ਮੂਲੇ ਨਾ ਕੀਚੈ ਜਿਤੇ ਅੰਤ ਪਛੋਤਾਈਐ। ਤਾਂ ਹੀ ਭਗਤ ਫਰੀਦ ਜੀ ਕਹਿੰਦੇ, ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ, ਆਪਣੜੇ ਗਿਰੇਬਾਨ ਮੈਂ ਸਿਰ ਨੀਵਾਂ ਕਰ ਵੇਖ। ਵੇਖੀਂ ਕਿਤੇ ਕਾਲੇ ਲੇਖ ਨਾ ਲਿਖ ਲਈਂ, ਉੱਥੇ ਨਤੀਜਾ ਆਉਣ ਲੱਗੇ ਤੇ ਫਿਰ ਆਖੇਂ, ਫਿਰ ਰੋਵੇਂ ਉੱਥੇ, ਹਨਾ। ਤੇ ਇਹ ਨਹੀਂ ਹੈ ਵੀ ਉੱਥੇ ਮੁੱਕਰ ਜਾਏਗਾ, ਆਖੇਂਗਾ ਮੈਂ ਤੇ ਇਹ ਕੰਮ ਹੀ ਨਹੀਂ ਕੀਤਾ, ਤੇਰੀ ਵੀਡੀਓ ਬਣ ਗਈ ਹੈ। ਚਿੱਤਰਗੁਪਤ 24 ਘੰਟੇ ਤੇਰੇ ਨਾਲ ਚੱਲ ਰਹੇ ਆ। ਮਾਲਕ ਆਪ ਸਾਰੀ ਖੇਡ ਨਿਗਰਾਨੀ 'ਚ ਰੱਖ ਰਿਹਾ, ਸਭ ਨਦਰੀ ਅੰਦਰ ਰੱਖਦਾ ਜੇਤੀ ਸਿਸ਼ਟ ਪ੍ਰਭ ਕੀਤੀ। ਇੰਟੈਲੀਜੈਂਸੀ ਵਾਲੇ ਪੱਕੇ ਲਾਏ ਨਾਲ, ਤੈਨੂੰ ਪੂਰੀ ਵੀਡੀਓ ਦਿਖਾਉਣੀ ਤੇਰੀ ਉੱਥੇ। ਕਹਿ ਰਵਿਦਾਸ ਭਇਓ ਜਬ ਲੇਖੋ, ਜੋਈ ਜੋਈ ਕੀਨੋ ਸੋਈ ਸੋਈ ਦੇਖਿਓ। ਦਿਖਾਤਾ, ਕਹਿੰਦੇ ਆ ਤੂੰ ਹੀ ਮੁੱਕਰ ਕਿੱਦਾਂ ਮੁੱਕਰੇਗਾ? ਮਹਾਰਾਜ ਕਹਿੰਦੇ ਪਰ ਇਹਦੀ ਹਾਲਤ ਐਸੀ ਹੋ ਗਈ, ਇੰਨਾ ਵੇਸਲਾ ਹੋ ਗਿਆ, ਕਹਿੰਦੇ ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਕਹਿੰਦੇ ਜਿਉਂ ਹੀ ਗਰਭ ਚੋਂ ਬਾਹਰ ਆਇਆ, ਗਰਭ ਦੇ ਅੰਦਰ ਬੜੇ ਤਰਲੇ ਲੈਂਦਾ ਸੀ, ਮਹਾਰਾਜ ਇੱਕ ਵਾਰੀ ਕੱਢ ਦੇ ਬਾਹਰ, ਮੈਂ ਨਹੀਂ ਭੁੱਲਦਾ ਤੈਨੂੰ। ਤਰਲੇ ਲਏ, ਰਾਤ ਦਿਨ ਤਰਲੇ ਲਏ। ਮਹਾਰਾਜ ਨੂੰ ਬੇਨਤੀਆਂ ਕਰਦਾ ਸੀ, ਕਹਿੰਦੇ ਮਹਾਰਾਜ ਤੂੰ ਮੇਰੇ ਤੋਂ ਗਰਭ ਦੇ ਵਿੱਚ ਇੱਕ ਪਲ ਛਿਨ ਦੂਰ ਹੈ, ਮੈਨੂੰ ਤਾਂ ਇਦਾਂ ਲੱਗ ਰਿਹਾ ਜਿੱਦਾਂ 50 ਵਰ੍ਹੇ ਹੋ ਗਏ ਆ। ਤੇ ਮਹਾਰਾਜ ਵੇਖੋ, ਫਿਰ ਕਹਿੰਦੇ ਨਾ, ਇੱਕ ਪਲ ਖਿਨ ਵਿਸਰੇ ਤੂੰ ਸੁਆਮੀ ਜਾਣੋ ਬਰਸ ਪਚਾਸਾ। ਤੇ ਮਹਾਰਾਜ ਕਹਿੰਦੇ ਪੁੱਤ ਫਿਰ ਇਹ ਗੱਲ ਹੁਣ ਯਾਦ ਰੱਖੀਂ ਵੀ ਇਦਾਂ ਹੀ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ, ਕੋਈ ਫਰਕ ਨਹੀਂ ਹੋਏਗਾ। ਕਰਤੇ ਖੇਲ ਰਚਾਇਆ, ਜਿਹੜੇ ਪਰਿਵਾਰ ਨਾਲ ਮੈਂ ਤੈਨੂੰ ਜੋੜਨ ਲੱਗਾ ਵਾਂ, ਅਗਨ ਕੁਟੰਬ, ਕੁਟੰਬ ਪਰਿਵਾਰ ਨੂੰ ਕਹਿੰਦੇ, ਸਾਗਰ ਸੰਸਾਰ, ਭਰਮ ਮੋਹ ਅਗਿਆਨ ਅੰਧਾਰ। ਪਰ ਮਹਾਰਾਜ ਕਹਿੰਦੇ ਜਦੋਂ ਹੀ ਗਰਭ ਚੋਂ ਬਾਹਰ ਆ ਗਿਆ, ਭੁੱਲ ਗਿਆ। ਜੋਨ ਛਾਡ ਜੋ ਜਗ ਮੇ ਆਇਓ, ਲਾਗਤ ਪਉਣ ਖਸਮ ਬਿਸਰਾਇਓ। ਪਉਣ ਚ ਆ ਕੇ ਮਿਲਿਆ, ਸਭ ਭੁੱਲ ਗਿਆ। ਤੇ ਜਦੋਂ ਫਿਰ ਮਹਾਰਾਜ ਨੇ ਇਹਨੂੰ ਲਾਹਨਤ ਪਾਈ, ਜਦੋਂ ਲਾਹਨਤ ਪਾਈ, ਜਦੋਂ ਵੇਖੋ ਕੋਈ ਇੰਨੇ ਕਰਾਰ ਕਰਕੇ ਆਵੇ ਤੇ ਬਾਅਦ ਚ ਭੁੱਲ ਜੇ, ਤੇ ਮਹਾਰਾਜ ਕਹਿੰਦੇ, ਜਿਹ ਕੁਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਭਈ ਮਹਤਾਰੀ।
ਕਹਿੰਦੇ ਤੇਰੀ ਹੁਣ ਵਿਧਵਾ ਕਿਹਨੂੰ ਕਹਿੰਦੇ ਗੁਰਮੁਖੋ, ਤੁਸੀਂ ਸਾਰੇ ਸਮਝਦਾਰ ਹੋ। ਕਹਿੰਦੇ ਵੀ ਤੂੰ ਐਸਾ ਜਿਹੜਾ ਐਸੀ ਵੀ ਵੇਖੋ ਇੱਥੇ ਕੀ ਲਾਹਨਤ ਪਾਈ, ਕਹਿੰਦੇ ਤੇਰੀ ਮਾਂ ਵਿਧਵਾ ਕਿਉਂ ਨਹੀਂ ਹੋ ਗਈ? ਫਿਰ ਅੱਗੇ ਕਹਿੰਦੇ, ਜਿਹ ਨਰ ਭਉ ਭਗਤ ਨਹੀਂ ਸਾਧੀ, ਜਨਮਤ ਕਸ ਨਾ ਮੂਓ ਅਪਰਾਧੀ, ਤੂੰ ਜੰਮਦਾ ਕਿਉਂ ਨਹੀਂ ਮਰ ਗਿਆ ਇਹੋ ਜਿਹਾ? ਕਿੰਨੀਆਂ ਲਾਹਨਤਾਂ ਵੇਖੋ, ਇੱਕ ਬੰਦਾ ਨਾ ਕਈ ਵਾਰੀ ਬਾਣੀ ਪੜ੍ਹ ਕੇ ਆਕੜ ਆਕੜ ਕੇ ਤੁਰਦਾ ਵੀ ਮੈਂ ਬੜੇ ਦੱਸਦਾ, ਮੈਂ ਇੰਨੇ ਪਾਠ ਕਰਦੇ, ਮੈਂ ਇੰਨੇ ਕਰਦੇ, ਇੰਨਾ ਨਹੀਂ ਪਤਾ ਵੀ ਚਪੇੜਾਂ ਵੱਜੀਆਂ ਮੂੰਹ ਤੇ ਉੱਥੋਂ। ਤੇ ਗੁਰਬਾਣੀ ਨੇ ਚਪੇੜਾਂ ਮਾਰੀਆਂ, ਉੱਥੋਂ ਥੱਪੜ ਖਾਧੇ। ਵੀ ਜੇ ਅਸੀਂ ਸਿਮਰਨ ਨਹੀਂ ਕਰਦੇ, ਨਾਮ ਭਜਨ ਨਹੀਂ ਕਰਦੇ, ਇੱਕ ਬਸ ਪੜ੍ਹਨਾ ਗੁਣਨਾ ਸੰਸਾਰ ਕੀ ਕਾਰ ਹੈ, ਵੀ ਕਾਰ ਇਹਨੂੰ ਬਣਾਇਆ ਵਾ, ਪਾਠ ਪੜ੍ਹ ਰਹੇ ਪਰ ਵਿਚਲੀਆਂ ਗੱਲਾਂ ਬੁੱਝ ਨਹੀਂ ਰਹੇ, ਪਾਠ ਪੜ੍ਹੇ ਨਾ ਬੁੱਝਈ ਭੇਖੀ ਭਰਮ ਭੁਲਾਏ, ਭੇਖ ਵੀ ਧਾਰਨ ਕਰ ਲਿਆ, ਫਿਰ ਇਹ ਗੱਲ ਸਾਡੇ ਤੇ ਢੁਕਦੀ ਹੈ। ਤੇ ਮਹਾਰਾਜ ਨੂੰ ਫਿਰ ਕਹਿੰਦੇ, ਕਾਹੇ ਭਈਆ ਫਿਰਤੋ ਫੂਲਿਆ ਫੂਲਿਆ, ਜਬ 10 ਮਾਸ ਉਰਧ ਮੁਖ ਰਹਤੇ ਸੋ ਦਿਨ ਕੈਸੇ ਭੂਲਿਆ। ਕਹਿੰਦੇ ਭੁੱਲ ਗਿਆ, ਬੜੇ ਤਰਲੇ ਲੈਨਾ ਉਦੋਂ ਤਾਂ ਕਹਿਣਾ ਕੱਢ ਦਿਓ ਮੈਨੂੰ ਇੱਕ ਵਾਰੀ ਬਾਹਰ, ਹੁਣ ਕੀ ਹੋਇਆ ਤੈਨੂੰ? ਕਹਿੰਦੇ ਉਦੋਂ ਤਾਂ ਤਰਲੇ ਲੈਨਾ ਹਾਂ, ਤੇ ਕੀ ਹੋ ਗਿਆ ਤੈਨੂੰ ਹੁਣ? ਫਿਰ ਮਹਾਰਾਜ ਨੇ ਵੇਖੋ ਬੁੱਢੇ ਹੋਣ ਤੱਕ ਸਮਝਾਇਆ ਵੀ ਚੱਲ ਇਹਨੂੰ ਅਕਲ ਆ ਜਾਏ, ਜਿੱਦਾਂ ਮਾਂ ਬਾਪ ਹੁੰਦਾ ਨਾ ਵੀ ਚੱਲ ਹੁਣ ਵੀ ਸਮਝ ਜੇ, ਹੁਣ ਵੀ ਸਮਝ ਜੇ, ਹੁਣ ਵੀ ਸਮਝ ਜੇ। ਬੁੱਢੇ ਹੋਣ ਤੱਕ ਸਮਝਾਉਂਦੇ ਰਹੇ ਮਹਾਰਾਜ। ਕਹਿੰਦੇ ਫਿਰ ਮਹਾਰਾਜ ਨੇ ਹਾਰ ਕੇ ਵੀ ਕਿਹਾ, ਕਹਿੰਦੇ ਬਿਰਧ ਭਇਓ ਸੂਝੇ ਨਹੀਂ, ਤੈਨੂੰ ਅਕਲ ਨਹੀਂ ਆਈ ਅਜੇ? ਕਹਿੰਦੇ ਥੋੜ੍ਹੀ ਵੀ, ਤੂੰ ਬੁੱਢਾ ਹੋ ਗਿਆ ਵਾਂ, ਦੁਨੀਆ ਦੇ ਰੰਗ ਵੇਖ ਲਏ, ਤਮਾਸ਼ੇ ਵੇਖ ਲਏ ਆ, ਤੂੰ ਅਜੇ ਰੱਜਿਆ ਨਹੀਂ। ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ, ਵੀ ਇਹਨਾਂ ਅੱਖਾਂ ਨਾਲ ਅਜੇ ਤਮਾਸ਼ੇ ਦੁਨੀਆ ਦੇ ਵੇਖ ਕੇ ਰੱਜਿਆ ਨਹੀਂ ਤੂੰ। ਤੇਰੇ ਕੋਲ ਲੇਖਾ ਮੰਗਣਾ ਉੱਥੇ ਉਹਨੇ, ਸਾਹਿਬੁ ਲੇਖਾ ਮੰਗਸੀ ਦੁਨੀਆ ਦੇਖਿ ਨ ਭੂਲੁ। ਤੂੰ ਦੁਨੀਆ ਨੂੰ ਦੇਖ ਕੇ ਭੁੱਲਿਆ ਨਾ ਮਾਲਕ ਨੂੰ, ਤੇ ਤੇਰੇ ਕੋਲ ਵੇਖੀਂ ਜੋ ਲੇਖਾ ਪੁੱਛਿਆ ਫਿਰ ਔਖਾ ਹੋਣਾ ਉੱਥੇ। ਤੇ ਫਿਰ ਇਹਨੂੰ ਕਹਿੰਦੇ ਬਿਰਧ ਭਇਓ ਸੂਝੇ ਨਹੀਂ, ਕਾਲ ਪਹੁੰਚਿਓ ਆਨ। ਵੀ ਉਹ ਤੇਰੇ ਸਿਰ ਤੇ ਆ ਗਿਆ ਵਾ ਕਾਲ, ਸਮਾਂ ਤੇਰੇ ਸਿਰ ਤੇ ਆਇਆ ਵਾ। ਕਹੋ ਨਾਨਕ ਨਰ ਬਾਵਰੇ ਕਿਉ ਨਾ ਭਜੇ ਭਗਵਾਨ। ਪਾਗਲਾ, ਬਾਵਰਾ ਪਾਗਲ ਨੂੰ ਕਹਿੰਦੇ, ਬਾਵਰੇ ਮਨੁੱਖਾ, ਕਿਉਂ ਨਾ ਭਜੇ ਭਗਵਾਨ, ਵਾਏ, ਮਤਲਬ ਕਿਉਂ, ਸਿੱਧਾ ਸਵਾਲ ਖੜ੍ਹਾ ਕਰ ਰਿਹਾ ਵੀ ਕੀ ਗੱਲ ਆ, ਦੱਸ ਕਿਉਂ ਨਹੀਂ ਸਿਮਰਨ ਕਰਦਾ, ਕੀ ਕਾਰਨ ਆ, ਕੀ ਦੱਸਾਂਗੇ ਕਾਰਨ ਵੀ ਕਿਉਂ ਨਹੀਂ ਅਸੀਂ ਕਰਦੇ। ਤੇ ਫਿਰ ਉੱਥੇ ਕਈ ਕਹਿ ਦਿੰਦੇ ਜੀ ਸਮਾਂ ਨਹੀਂ ਆ। ਸਮਾਂ ਕਿਉਂ ਨਹੀਂ ਆ? ਮਹਾਰਾਜ ਤੇ ਕਹਿੰਦੇ ਤੈਨੂੰ ਮਿਲਿਆ ਹੀ ਸਮਾਂ ਇਸੇ ਕਰਕੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲ ਕੇ ਤੇਰੀ ਬਰੀਆ। ਭਗਤ ਕਬੀਰ ਜੀ ਤੇ ਪੁਕਾਰ ਪੁਕਾਰ ਕੇ ਕਹਿ ਰਹੇ ਆ, ਇਹ ਤੇਰੀ ਅਵਸਰ, ਇਹ ਤੇਰੀ ਬਾਰ, ਘਟ ਭੀਤਰ ਤੂੰ ਦੇਖ ਵਿਚਾਰ, ਵਿਚਾਰ ਲਾ ਹੁਣ ਆਪਣੇ ਅੰਦਰ। ਕਹਿਤ ਕਬੀਰ ਜੀਤ ਕੇ ਹਾਰ, ਬਹੁ ਬਿਧ ਕਹਿਓ ਪੁਕਾਰ ਪੁਕਾਰ, ਪੁਕਾਰ ਪੁਕਾਰ ਕਹਿ ਰਿਹਾ ਤੈਨੂੰ, ਤੂੰ ਕਿੱਥੇ ਕਹੀ ਜਾਂਦਾ ਮੇਰੇ ਕੋਲ ਸਮਾਂ ਨਹੀਂ। ਸਮਾਂ ਹੀ ਤੈਨੂੰ ਇਸੇ ਕੰਮ ਲਈ ਦਿੱਤਾ। ਜਿਹੜੇ ਕੰਮ ਤੂੰ ਕਰਦਾ ਪਿਆ ਉਹ ਤਾਂ ਪਸ਼ੂ ਵੀ ਕਰਦੇ ਆ, ਖਾ ਲਿਆ, ਪੀ ਲਿਆ, ਸੌਂ ਲਿਆ, ਬੱਚੇ ਪਾਲ ਲਏ। ਬਾਡੀ ਤੇਰੀ ਮਾਨਸ ਦੀ ਹੈ, ਕੰਮ ਤੂੰ ਪਸ਼ੂਆਂ ਵਾਲੇ ਕਰੀ ਜਾਂਦਾ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਬਾਹਰ ਭੇਖ, ਬਾਹਰ ਭੇਖ, ਅੰਤਰ ਮਲ ਮਾਇਆ, ਛਪਸ ਨਾਹੀ ਕਛ ਕਰੇ ਛਪਾਇਆ, ਛਪਣਾ ਨਹੀਂ ਆ।
ਤੇ ਫਿਰ ਵੇਖੋ ਮਹਾਰਾਜ ਫਿਰ ਸਮਝਾਉਂਦੇ, ਕਹਿੰਦੇ ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੇ ਕੋਇ। ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੇ ਕੋਇ। ਕਹਿੰਦੇ ਚੱਲ ਜੇ ਤੂੰ ਕਾਲਿਆਂ 'ਚ ਨਹੀਂ ਯਾਦ ਕੀਤਾ, ਹੁਣ ਤੇਰੇ ਚਿੱਟੇ ਹੋ ਗਏ ਆ, ਹੁਣ ਹੀ ਯਾਦ ਕਰ ਲਾ, ਹੁਣ ਹੀ ਯਾਦ ਕਰ ਲਾ। ਕਹਿੰਦੇ ਕਰ ਸਾਈਂ ਸੋ ਪਿਰਹਰੀ ਰੰਗ ਨਿਵੇਲਾ ਹੋਏ। ਵੀ ਦੁਨੀਆ ਦੇ ਰੰਗ ਵੇਖ ਲਏ, ਹੁਣ ਤੂੰ ਇਹ ਵੀ ਰੰਗ ਵੇਖ ਲਾ। ਭਾਵ ਕਿ ਮਨ ਨੂੰ ਲਾਸਟ ਸਟੇਜ ਤੱਕ ਸਮਝਾਇਆ ਜਾਂਦਾ, ਬਾਰ-ਬਾਰ ਸਮਝਾਇਆ ਜਾਂਦਾ, ਬਾਰ-ਬਾਰ ਸਮਝਾਇਆ ਜਾਂਦਾ ਵੀ ਅਜਹੂੰ ਸਮਝ ਕਛ ਬਿਗੜਿਓ ਨਾਹਿ। ਭਜ ਲੈ ਨਾਮ ਮੁਰਾਰ, ਅਜੇ ਵੀ ਸਮਝ ਜਾ, ਜਾਗ ਲੇਹੁ ਰੇ ਮਨਾ ਜਾਗ ਲੇਹੁ, ਜਾਗ ਜਾ ਅਜੇ ਵੀ ਤ੍ਰੈ ਗੁਣਾਂ ਦੀ ਨੀਂਦ ਚੋਂ। ਜਾਗ ਲੇਹੁ ਰੇ ਮਨਾ ਜਾਗ ਲੇਹੁ, ਕਹਾਂ ਗਾਫਲ ਸੋਇਆ। ਕਿਉਂ ਇੰਨੀ ਗੂੜ੍ਹੀ ਨੀਂਦ 'ਚ ਸੌਂ ਗਿਆ? ਇੱਕ ਤਾਂ ਨੀਂਦ ਹੁੰਦੀ, ਇੱਕ ਗੂੜ੍ਹੀ ਨੀਂਦ ਹੁੰਦੀ। ਕਹਿੰਦੇ ਗਾਫਲ ਸੋਇਆ, ਗੂੜ੍ਹੀ ਨੀਂਦ 'ਚ ਸੌਂ ਗਿਆ। ਕਹਿੰਦੇ ਜੋ ਤਨ ਉਪਜਿਆ ਸੰਗ ਹੀ, ਸੋ ਵੀ ਸੰਗ ਨਾ ਹੋਇਆ। ਆਹ ਜਿਹੜਾ ਕੱਪੜਾ ਸਰੀਰ ਰੂਪੀ ਲਈ ਫਿਰਦਾ, ਇਹ ਵੀ ਲੁਹਾ ਲੈਣਾ ਤੇਰਾ। ਤੂੰ ਕਿੱਥੇ ਕਬਜ਼ੇ ਕਰਦਾ ਫਿਰਦਾ ਵਾਂ, ਮੇਰੀ ਧੀ, ਮੇਰਾ ਪੁੱਤ, ਮੇਰਾ ਘਰ ਵਾਲੀ, ਮੇਰਾ ਪਰਿਵਾਰ, ਮੇਰਾ। ਤੇ ਮਹਾਰਾਜ ਕਹਿੰਦੇ ਮਨਮੁਖ ਜਾਣੇ ਆਪਣੇ ਧੀਆਂ ਪੁੱਤ ਸੰਜੋਗ। ਮਨਮੁਖ ਕਹਿੰਦਾ ਮੇਰੇ, ਮੇਰੇ, ਤੇ ਮਹਾਰਾਜ ਕਹਿੰਦੇ ਫਸ ਗਿਆ ਤੂੰ, ਗਿਆ। ਜਬ ਲਗ ਮੇਰੀ ਮੇਰੀ ਕਰੇ, ਤਬ ਲਗ ਕਾਜ ਏਕ ਨਾ ਸਰੈ। ਇੱਕ ਵੀ ਕਾਜ ਤੇਰਾ ਸਿਰੇ ਨਹੀਂ ਚੜ੍ਹਨਾ। ਜਬ ਮੇਰੀ ਮੇਰੀ ਮਿਟ ਜਾਏ, ਤਾਂ ਪ੍ਰਭ ਕਾਜ ਸਵਾਰੇ ਆਏ। ਕਹਿੰਦੇ ਤੈਨੂੰ ਤਾਂ ਸੰਜੋਗੀ ਦਿੱਤੇ ਸੀ, ਤੂੰ ਭੁਲੇਖਾ ਪੈ ਗਿਆ। ਇਹ ਸਰੀਰ ਵੀ ਤੇਰਾ ਨਹੀਂ, ਜਿਹੜਾ ਤੈਨੂੰ ਕੱਪੜਾ ਦਿੱਤਾ, ਤੂੰ ਦੂਸਰਿਆਂ ਤੇ ਕਬਜ਼ਾ ਕਰਨ ਲੱਗ ਪਿਆ। ਉਹ ਤੈਨੂੰ ਤੇ ਇੱਕ ਰਾਖਾ ਬਣਾ ਕੇ ਇੱਥੇ ਭੇਜਿਆ ਸੀ, ਜਿਉ ਰਾਖਾ ਖੇਤ ਉੱਪਰ ਪਰਾਏ, ਖੇਤ ਖਸਮ ਕਾ। ਖੇਤ ਕਿਹਦਾ ਏ? ਸਰੀਰ ਰੂਪੀ ਖਸਮ ਕਾ। ਮਹਾਰਾਜ ਕਹਿੰਦੇ ਰਾਖਾ ਉੱਠ ਜਾਏ, ਖੇਤ ਖਸਮ ਕਾ ਰਾਖਾ ਉੱਠ ਜਾਏ। ਤੂੰ ਤਾਂ ਮਾਲਕ ਬਣ ਗਿਆ ਆ ਕੇ ਇੱਥੇ। ਉਹ ਤੂੰ ਤਾਂ ਨੌਕਰ ਆ, ਨੌਕਰ ਬਣ ਕੇ ਚੱਲ। ਜੇ ਤੂੰ ਮਾਲਕ ਬਣੇਗਾ ਨਾ, ਫਿਰ ਨਫਾ ਨੁਕਸਾਨ ਵੀ ਤੇਰਾ ਵਾ, ਝੱਲੀਂ ਫਿਰ, ਬਣ ਜਾ ਮਾਲਕ। ਤੇ ਜਦੋਂ ਅਸੀਂ ਮਾਲਕ ਨੂੰ ਮਾਲਕ ਬਣਾ ਕੇ ਆਪ ਨੌਕਰ ਬਣ ਕੇ ਚੱਲਦੇ ਆਂ, ਫਿਰ ਨਫਾ ਨੁਕਸਾਨ ਉਹ ਮਾਲਕ ਦਾ। ਫਿਰ ਕੋਈ ਵੀ ਮਾਲਕ ਨਹੀਂ ਚਾਹੁੰਦਾ ਸਾਨੂੰ ਨਫਾ ਨੁਕਸਾਨ ਹੋਵੇ, ਫਿਰ ਲਾਭ ਹੀ ਲਾਭ ਆ। ਇਸ ਕਰਕੇ ਕੋਸ਼ਿਸ਼ ਕਰੀਏ ਕਿ ਨੌਕਰ ਬਣ ਕੇ ਵਿਚਰੀਏ, ਖੇਡ ਨੂੰ ਖੇਡ ਸਮਝ ਕੇ ਖੇਡੀਏ, ਕਿਉਂਕਿ ਇਹ ਰਚਨਾ ਝੂਠ ਆ। ਵੇਖੋ, ਅਸੀਂ ਬਹੁਤ ਸਾਰੇ ਜੀਵ ਅੱਜ ਡਿਪਰੈਸ਼ਨ ਦੇ ਪੇਸ਼ੈਂਟ ਹੋ ਰਹੇ ਆ, ਐਂਗਜ਼ਾਇਟੀ, ਇੰਨੀਆਂ ਇੰਨੀਆਂ ਗੋਲੀਆਂ ਖਾ ਰਹੇ ਆ, ਨੀਂਦ ਨਹੀਂ ਆ ਰਹੀ। ਤੇ ਟੈਨਸ਼ਨ ਕਾਹਦੀ ਆ? ਵਿਚਾਰਾਂ ਦੀ। ਤੇ ਵਿਚਾਰ ਕਾਹਦੇ ਆ? ਮਾਇਆ ਦੇ ਦੇਸ਼ ਦੇ। ਤੇ ਜਦੋਂ ਜੇ ਅਸੀਂ ਕਹਿੰਦੇ ਆ, ਜੇ ਸਾਨੂੰ ਸਮਝ ਹੋਵੇ, ਤੇ ਮਹਾਰਾਜ ਨੇ ਤੇ ਇੱਕ ਸ਼ਬਦ 'ਚ ਗੱਲ ਮੁਕਾਤੀ, ਕਹਿੰਦੇ ਜਗ ਰਚਨਾ ਸਭ ਝੂਠ ਹੈ, ਜਾਣ ਲੇਹੁ ਰੇ ਮੀਤ। ਕਹਿੰਦੇ ਵੀ ਮੇਰੇ ਸੱਜਣਾ, ਜਾਣ ਲਾ ਇਹ ਗੱਲ ਨੂੰ, ਇਹ ਝੂਠ ਆ। ਤੇ ਜਦੋਂ ਪਤਾ ਹੀ ਲੱਗ ਗਿਆ ਇਹ ਝੂਠ ਆ, ਤੇ ਝੂਠ ਦੀ ਟੈਨਸ਼ਨ ਕਾਹਦੀ? ਜਿਹੜੀ ਗੱਲ ਹੈ ਹੀ ਝੂਠੀ ਆ, ਜੋ ਸੱਚ ਹੈ ਹੀ ਨਹੀਂ ਆ, ਉਹਦੀ ਟੈਨਸ਼ਨ ਕਾਹਦੀ?
ਪਰ ਸਾਨੂੰ ਟੈਨਸ਼ਨ ਕਿਉਂ ਆ? ਅਸੀਂ ਮਨ 'ਚ ਵਸਾ ਲਿਆ, ਅਸੀਂ ਸੱਚ ਕਰਕੇ ਮੰਨ ਲਿਆ, ਇਹਨੂੰ ਖੇਲ ਨੂੰ ਖੇਲ ਸਮਝਿਆ ਹੀ ਨਹੀਂ। ਤੇ ਮਹਾਰਾਜ ਕਹਿੰਦੇ, ਕਿਆ ਤੂੰ ਸੋਇਆ ਜਾਗ ਇਆਣਾ, ਤੈਂ ਜੀਵਨ ਜਗ ਸੱਚ ਕਰ ਜਾਣਾ। ਤੂੰ ਸੱਚ ਕਰਕੇ ਮੰਨੀ ਬੈਠਾ ਇਹਨੂੰ। ਵਾਹ ਤੇਰੇ, ਕਹਿੰਦੇ ਕਿ ਤੂੰ ਸੱਚ ਕਰਕੇ ਮੰਨ ਲਿਆ ਇਹਨੂੰ, ਇਹ ਤਾਂ ਝੂਠ ਸੀ, ਇਹ ਤਾਂ ਖੇਲ ਸੀ ਇੱਕ। ਪਰ ਜਦੋਂ ਅਸੀਂ ਇਹਨੂੰ ਸੱਚ ਕਰਕੇ ਮੰਨਦੇ ਹਾਂ, ਮਾਇਆ 'ਚ ਖੁੱਭ ਜਾਂਦੇ ਹਾਂ, ਤੇ ਫਿਰ ਮਾਇਆ ਸਾਨੂੰ ਖਾ ਜਾਂਦੀ ਹੈ। ਮਾਇਆ ਕੀ ਕਰਦੀ ਹੈ? ਖਾ ਜਾਂਦੀ ਹੈ, ਬਿਨਾਂ ਦੰਦਾਂ ਤੋਂ ਖਾ ਜਾਂਦੀ ਹੈ, ਨਿਗਲ ਜਾਂਦੀ ਸਾਨੂੰ। ਕਹਿੰਦੇ, ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾਂ ਜਗ ਖਾਇਆ। ਤੇ ਖਾਧੇ ਕਿਹੜੇ ਕਿਹੜੇ ਬੰਦੇ ਉਹਨੇ ਫਿਰ? ਕਿੰਨਾ ਕਿੰਨਾ ਨੂੰ ਖਾਧਾ, ਕਿਹੜੇ ਕਿਹੜੇ ਛੱਡੇ ਉਹਨੇ? ਕਹਿੰਦੇ, ਮਨਮੁਖ ਖਾਧੇ, ਮਨਮੁਖਾਂ ਨੂੰ ਖਾ ਗਈ। ਤੇ ਕਹਿੰਦੇ, ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਉਹ ਉੱਭਰ ਗਏ, ਉੱਪਰ ਆ ਗਏ, ਮਾਇਆ ਤੋਂ ਉੱਠ ਗਏ, ਜਿਨ੍ਹਾਂ ਨਾਮ ਨਾਲ ਚਿੱਤ ਲਾ ਲਿਆ। ਕਹਿੰਦੇ ਮਨਮੁਖ ਖਾਧੇ, ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਫਿਰ ਅੱਗੇ ਇੱਕ ਸ਼ਬਦ 'ਚ ਕਹਿੰਦੇ, ਬਿਨ ਨਾਵੇਂ ਜਗ ਕਮਲਾ ਫਿਰੇ, ਗੁਰਮੁਖ ਨਦਰੀ ਆਇਆ। ਕਹਿੰਦੇ ਬਿਨਾਂ ਨਾਮ ਤੋਂ ਕਮਲਿਆਂ ਵਾਂਗੂ ਤੁਰੇ ਫਿਰਦੇ ਜੀ, ਬਿਨਾਂ ਨਾਮ ਤੋਂ ਕਮਲਿਆਂ ਦੀ ਨਿਆਈਂ। ਤੇ ਕਮਲੇ ਦੀ ਪਹਿਚਾਣ ਕੀ ਹੁੰਦੀ ਆ? ਕਮਲਾ ਜਿਹੜਾ ਬੰਦਾ, ਉਹਨੂੰ ਆਪਣੇ ਘਰ ਦੇ ਬਾਹਰੋਂ ਨਹੀਂ ਪਤਾ ਹੁੰਦਾ, ਉਹਨੂੰ ਆਪਣੇ ਮਾਂ-ਬਾਪ ਦਾ, ਉਹਦੀ ਯਾਦਾਸ਼ਤ ਜਿਹੜੀ ਆ ਵੀਕ ਹੋ ਜਾਂਦੀ, ਚਲੀ ਜਾਂਦੀ ਆ। ਉਹਨੂੰ ਕਿੱਥੇ ਸੌਣਾ ਵਾ, ਕਿੱਥੇ ਬਹਿਣਾ ਵਾ, ਕੀ ਖਾਣਾ ਵਾ, ਉਹ ਭਾਵ ਕਿ ਆਪੋ ਆਪਣਾ ਭੁੱਲ ਜਾਂਦਾ ਉਹ। ਏਦਾਂ ਹੀ ਜੇ ਤੇ ਅਸੀਂ ਵੀ ਆਪਣਾ ਆਪ ਭੁੱਲੇ ਆ। ਹੁਣ ਇਹ ਆਪੇ ਦੀ ਵਿਚਾਰ ਆ, ਆਪਣੇ ਤੇ ਖਿਆਲ ਲਿਓ। ਮਹਾਰਾਜ ਪੁੱਛ ਰਹੇ ਸਾਨੂੰ, ਉਹ ਜਦੋਂ ਕੋਈ ਕਮਲਾ ਮਿਲਦਾ ਨਾ, ਅਸੀਂ ਉਹਨੂੰ ਪੁੱਛਦੇ ਆ, ਕਹਿੰਦੇ, "ਭਾਈ ਕੀ ਨਾਂ ਤੇਰਾ?" ਉਹ ਜਦੋਂ ਫਿਰ ਵੇਖਦਾ, ਦੱਸਦਾ ਨਹੀਂ, ਕਹਿੰਦੇ, "ਤੇਰੇ ਮੰਮੀ ਡੈਡੀ ਦਾ ਕੀ ਨਾਮ ਆ, ਕਿਹੜੇ ਪਿੰਡ ਦਾ ਤੂੰ, ਤੂੰ ਕਿੱਥੋਂ ਆਇਆ?" ਤੇ ਉਹ ਹੱਸੀ ਜਾਂਦਾ ਅੱਗੋਂ, ਕਹਿੰਦੇ ਬਈ ਇਹ ਸਿਰੇ ਦਾ ਕਮਲਾ, ਇਹਦਾ ਕੰਮ ਖਰਾਬ ਆ। ਏਦਾਂ ਹੀ ਮਹਾਰਾਜ ਕਹਿੰਦੇ, "ਸੁਣੋ ਰੇ, ਤੂੰ ਕੌਣ ਆ? ਕਹਾਂ ਤੇ ਆਇਓ? ਤੂੰ ਕੌਣ ਆ? ਤੂੰ ਕਿੱਥੋਂ ਆਉਣਾ ਵਾ?" ਕਹਿੰਦੇ, "ਏਤੀ ਨਾ ਜਾਣੈ, ਕੇਤੀ ਕੁ ਮੁੱਦਤ ਚਲਤੇ ਖਬਰ ਨਾ ਪਾਇਓ।" ਫਿਰ ਜਦੋਂ ਚਲਾ ਜਾਂਦਾ ਕੋਈ, ਕਹਿੰਦੇ, "ਤੈਨੂੰ ਖਬਰ ਨਹੀਂ ਲੱਗਦੀ ਕਿੱਥੇ ਗਿਆ।" ਕਹਿੰਦੇ, "ਤੈਨੂੰ ਇੰਨਾ ਵੀ ਨਹੀਂ ਪਤਾ ਤੂੰ ਕਿੱਥੋਂ ਆਉਣਾ, ਤੂੰ ਕੌਣ ਆ, ਕਿੱਥੋਂ ਆਇਆ ਤੂੰ? ਜੇ ਅੱਜ ਸਰੀਰ ਤੋਂ ਕੱਢ ਦਿੱਤਾ ਜਾਵੇ, ਕਿੱਥੇ ਜਾਏਂਗਾ?" ਕਹਿੰਦੇ, "ਖੋਜ ਤਾਂ ਕਰ ਇਸ ਚੀਜ਼ ਦੀ, ਤੂੰ ਕੌਣ ਆ?" ਇਸ ਮਨ ਕੋ ਕੋਈ ਖੋਜੋ ਭਾਈ, ਤਨ ਛੂਟੇ ਮਨ ਕਹਾਂ ਸਮਾਈ। ਕਿੱਥੇ ਸਮਾ ਜਾਂਦਾ, ਕਿੱਥੇ ਚਲਾ ਜਾਂਦਾ ਵਾ? ਪਰ ਅਸੀਂ ਖੋਜ ਕੀ ਕਰਨੀ ਸੀ? ਅਸੀਂ ਇੱਧਰ ਆ ਕੇ, ਮਹਾਰਾਜ ਕਹਿੰਦੇ, ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਧੰਦਿਆਂ 'ਚ ਫਸ ਗਏ।
ਸੋ ਇਸ ਕਰਕੇ ਇਹਨਾਂ ਧੰਦਿਆਂ ਤੋਂ ਉੱਪਰ ਉੱਠ ਕੇ ਮਨ ਦੇ ਲਈ ਜੋ ਕਰਮ ਆ, ਉਹਨੂੰ ਵੀ ਨਿਭਾਈਏ। ਸੋ ਵੱਧ ਤੋਂ ਵੱਧ ਸਿਮਰਨ ਕਰਕੇ ਅੱਗੇ ਵਧੀਏ, ਕਿਉਂਕਿ ਜਿਹੜਾ ਸਮਾਂ ਵਾ ਇਹ ਸੀਮਤ ਆ, ਸਮਾਂ ਜਿਹੜਾ ਵਾ ਗਿਣਤੀ ਮਿਣਤੀ ਦਾ ਵਾ। ਸੋ ਇਸ ਕਰਕੇ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ, ਭੁੱਲ ਚੁੱਕ ਦੀ ਮਾਫੀ, ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਦੇਣਾ। ਸੋ ਬਹੁਤ ਬਹੁਤ ਧੰਨਵਾਦ ਆਪ ਰੱਬ ਰੂਪੀ ਸੰਗਤ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੀ ਪੂਰਨ ਸਭਾ ਦਾ ਤੇ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਜਿਹੜੇ ਆਪ ਹੀ ਕਿਰਪਾ ਕਰਦੇ ਨੇ, ਆਪਣੀ ਸਿਫਤ ਸਲਾਹ ਕਰਵਾਉਂਦੇ ਨੇ, ਆਪ ਸੰਗਤ ਦੇ ਦਰਸ਼ਨ ਕਰਾਉਂਦੇ ਨੇ। ਬਹੁਤ ਬਹੁਤ ਧੰਨਵਾਦ। ਆਪੇ ਸੰਗਤ ਸੱਦ ਬਹਾਲੇ, ਆਪੇ ਵਿਦਾ ਕਰਾਵੇ, ਆਪ ਹੀ ਸੰਗਤ 'ਚ ਲੈ ਕੇ ਆਉਂਦਾ, ਆਪ ਹੀ ਵਿਦਾਇਗੀ ਦੇਈ ਜਾਂਦਾ। ਕਹਿੰਦੇ ਜਿਸ ਨੂੰ ਕਿਰਪਾਲ ਹੋਵੇ ਹਰਿ ਆਪੇ, ਤਿਸ ਨੂੰ ਹੁਕਮ ਮਨਾਏ। ਤੇ ਆਪ ਹੀ ਕਿਰਪਾ ਕਰੇ ਮਾਲਕ, ਹੁਣ ਆਪਣਾ ਹੁਕਮ ਵੀ ਮਨਾ ਲੇ, ਪ੍ਰਵਾਨ ਹੋ ਜਾਈਏ, ਹੁਕਮ ਮੰਨਿਆ ਹੋਈਏ ਪ੍ਰਵਾਨ, ਤਾਂ ਖਸਮੇ ਕਾ ਮੈਲ ਪਾਇਸੀ। ਭਾਵ ਕਿ ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰਸਿੱਖੋ, ਉਹ ਗੁਰਸਿੱਖੋ ਸਤ ਕਰਕੇ ਮੰਨ ਲਿਓ। ਕਹਿੰਦੇ ਹਰ ਕਰਤਾ ਆਪ ਮੂੰਹੋਂ ਕਢਾਏ। ਇਹ ਕਰਕੇ ਕਹਿੰਦੇ ਮਾਲਕ ਆਪ ਹੀ ਜਿਹੜਾ ਵਾ ਉਹ ਇਹ ਬਚਨ ਜਿਹੜੇ ਆ ਕਢਾਉਂਦਾ ਵਾ, ਰਸਨਾ ਤੇ ਵਰਤਦਾ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਆਂ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।